ਮੈਂ ਜੀ ਬਲਦੇਵ ਸਿੰਘ, ਸੀਨੀਅਰ ਮੀਤ ਪ੍ਰਧਾਨ, ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ। ਇਹ ਅਸੀਂ ਹਰ ਸਾਲ ਹੀ ਜਿਹੜਾ ਮਜ਼ਦੂਰ ਦਿਹਾੜਾ ਯੂਨੀਅਨ ਵੱਲੋਂ ਮੁਲਾਜ਼ਮਾਂ, ਕਿਸਾਨਾਂ ਤੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਮਨਾਉਂਦੇ ਆ। 1886 ਤੋਂ ਪਹਿਲੇ ਜਦੋਂ ਕਿ ਮਜ਼ਦੂਰ ਦੇ ਕੰਮ ਦਾ ਸਮਾਂ ਹੀ ਕੋਈ ਨਹੀਂ ਸੀ ਹੁੰਦਾ, ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਕੋਈ ਸਾਥੀਆਂ ਵੱਲੋਂ ਇਹ ਸੰਘਰਸ਼ ਕੀਤਾ ਜਾ ਗਿਆ ਸੀ ਕਿ ਦਿਹਾੜੀ ਦਾ ਕੋਈ ਸਮਾਂ ਹੋਣਾ ਚਾਹੀਦਾ। ਉਸ ਰੈਲੀਆਂ ਮੁਜ਼ਾਹਰਿਆਂ ਦੇ ਵਿੱਚ ਲਾਠੀ ਚਾਰਜ ਹੋਏ, ਆਗੂਆਂ ਤੇ ਕੇਸ ਬਣ ਗਏ, ਸੱਤ ਆਗੂ ਜਿਹੜੇ ਸੀਗੇ ਉਹ ਫਾਂਸੀ ਦੇ ਦਿੱਤੇ ਗਏ, ਪਰ ਸਰਕਾਰ ਨੂੰ ਝੁਕਣਾ ਪਿਆ ਸੀ, 8 ਘੰਟੇ ਦੀ ਡਿਊਟੀ ਜਿਹੜੀ ਮੰਨਣੀ ਪਈ ਸੀ। ਅੱਜ ਸਾਡੇ ਹਿੰਦੁਸਤਾਨ ਦੀ ਸਰਕਾਰ ਉਹੋ ਹੀ ਫਿਰ ਕਾਨੂੰਨ ਜਿਹੜੇ ਆ ਤੋੜ ਕੇ, ਕੋਡਾਂ ਦੇ ਵਿੱਚ ਬਦਲ ਕੇ ਸਰਮਾਏਦਾਰ ਪੱਖੀ ਬਣਾ ਰਹੀ ਆ, ਜਿਨ੍ਹਾਂ 'ਚ ਅੱਜ ਵੀ ਸੰਘਰਸ਼ ਦੀ ਲੋੜ ਆ, ਸਾਨੂੰ ਲੜਨ ਦੀ ਲੋੜ ਆ। ਇਸ ਕਰਕੇ ਇਸ ਦਿਨ ਤੇ ਅਸੀਂ ਸਾਰਿਆਂ ਨੂੰ ਸੱਦਾ ਵੀ ਦਿੰਦੇ ਹਾਂ, ਲੋਕਾਂ ਨੂੰ ਸੱਦਾ ਦੇਣ ਵਾਸਤੇ ਵੀ ਇਕੱਠੇ ਹੋਏ ਹਾਂ। ਕਿਸਾਨਾਂ ਮਜ਼ਦੂਰਾਂ ਨੂੰ ਵੀ ਬੇਨਤੀ ਕੀਤੀ ਹੈ, ਜਿਹੜੇ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਵੀ ਸਹਿਯੋਗ ਵਾਸਤੇ ਕਿਹਾ ਵੀ ਇਸ ਵਾਸਤੇ ਆ ਜਿਹੜਾ 20 ਮਈ ਦੀ ਹੜਤਾਲ ਆ, ਉਹ ਟ੍ਰੇਡ ਯੂਨੀਅਨਾਂ ਵੱਲੋਂ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਕੀਤੀ ਜਾਊ।
ਰਜਿੰਦਰ ਸਿੰਘ ਰਾਣਾ ਐਡਵੋਕੇਟ, ਸੰਯੁਕਤ ਕਿਸਾਨ ਮੋਰਚਾ ਤੇ ਆਲ ਇੰਡੀਆ ਕਿਸਾਨ ਸਭਾ ਵੱਲੋਂ ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਚੌਂਕ ਚੇਲਿਆਂ ਵਿਖੇ ਜਿਹੜਾ ਕੌਮਾਂਤਰੀ ਲੇਬਰ ਡੇ ਆ, ਉਹ ਮਨਾ ਰਹੇ ਹਾਂ। 1886 ਦੇ ਵਿੱਚ ਜਿਹੜਾ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਵਿਖੇ ਜਿਹੜੇ ਸਾਡੇ ਮਜ਼ਦੂਰਾਂ ਨੇ ਬੜੇ ਮੰਦੀ ਹਾਲਤ ਵਿੱਚ, ਕੰਮ ਦੀਆਂ ਮੰਦੀਆਂ ਹਾਲਤਾਂ ਵਿੱਚ ਗੁਜ਼ਰ ਰਹੇ ਸੀ ਔਰ 8 ਘੰਟੇ ਦਾ ਜਿਹੜਾ ਕੰਮ ਘੰਟਿਆਂ ਵਾਸਤੇ ਉਹਨਾਂ ਸੰਘਰਸ਼ ਜਾਰੀ ਕੀਤਾ ਸੀ ਔਰ ਉੱਥੇ ਉਹਨਾਂ ਦੀਆਂ ਸ਼ਹੀਦੀਆਂ ਹੋਈਆਂ ਔਰ ਉਹਨਾਂ ਦੇ ਸਿੱਟੇ ਵਜੋਂ ਸਾਡੇ ਜਿਹੜੇ ਮਜ਼ਦੂਰਾਂ ਨੂੰ ਹੱਕ ਮਿਲੇ ਔਰ ਇਹ ਦਿਹਾੜਾ ਜਿਹੜਾ ਕੌਮਾਂਤਰੀ ਪੱਧਰ ਤੇ ਮਨਾਇਆ ਜਾਂਦਾ ਔਰ ਸੁਲਤਾਨਪੁਰ ਲੋਧੀ ਵਿਖੇ ਸਾਡੇ ਵੱਡੇ ਵੀਰ ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਦੇ ਆਗੂ, ਸੂਬਾਈ ਆਗੂ ਬਲਦੇਵ ਸਿੰਘ ਦੀ ਅਗਵਾਈ ਵਿੱਚ ਅਸੀਂ ਹਰ ਸਾਲ ਇੱਥੇ ਮਨਾਉਂਦੇ ਹਾਂ। ਔਰ ਇਸ ਸੰਬੰਧ ਦੇ ਵਿੱਚ ਜਿੱਥੇ ਜਿੱਥੇ ਅਸੀਂ ਮਜ਼ਦੂਰਾਂ ਤੇ ਦੀਆਂ ਮੰਗਾਂ ਦੀ ਗੱਲ ਕਰਦੇ ਹਾਂ, ਨਾਲ ਹੀ ਸਾਰੇ ਦੇਸ਼ ਦੇ ਵਿੱਚ 20 ਮਈ ਨੂੰ ਜਿਹੜੀਆਂ ਕੇਂਦਰੀ ਟ੍ਰੇਡ ਯੂਨੀਅਨਾਂ ਤੇ ਜਿਹੜੀ ਮੁਲਾਜ਼ਮ ਫੈਡਰੇਸ਼ਨਾਂ, ਉਹਨਾਂ ਵੱਲੋਂ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਦੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ, ਕਿਸਾਨ ਮੁਲਾਜ਼ਮ ਵਿਰੋਧੀ ਨੀਤੀਆਂ, ਉਹਨਾਂ ਦਾ ਜਿਹੜਾ ਫਿਰਕੂ ਏਜੰਡਾ ਆ, ਉਹਨੂੰ ਨੰਗਾ ਕਰਨ ਵਾਸਤੇ ਜਿਹੜਾ ਸਾਰੇ ਦੇਸ਼ ਦੇ ਵਿੱਚ ਜਿਹੜੀਆਂ ਟ੍ਰੇਡ ਯੂਨੀਅਨਾਂ, ਮੁਲਾਜ਼ਮ ਫੈਡਰੇਸ਼ਨਾਂ ਜਿਹੜੀਆਂ ਆਪਣੇ ਹੱਕਾਂ ਲਈ ਜਿਹੜੀਆਂ ਉਹ ਭਾਰਤ ਬੰਦ ਕਰ ਰਹੀਆਂ, ਔਰ ਕਿਸਾਨ ਵੀ ਜਿਹੜੇ ਆ ਉਹ ਵੀ ਇਸ 20 ਮਈ ਦਾ ਜਿਹੜਾ ਬੰਦ ਆ ਭਾਰਤ, ਉਹਦਾ ਸਾਥ ਦੇਣਗੇ ਔਰ ਜਿਹੜੀਆਂ ਸਾਡੀਆਂ ਮੰਗਾਂ ਆ ਉਹਨਾਂ ਅਸੀਂ ਹਾਈਲਾਈਟ ਕਰਨ ਵਾਸਤੇ ਜਿਹੜਾ ਇਹ ਭਾਰਤ ਬੰਦ ਕਰ ਰਹੇ ਹਾਂ।
ਮੈਂ ਨਿਰਮਲ ਸਿੰਘ ਸ਼ੇਰਪੁਰ ਸਿੱਧਾ, ਸੂਬਾ ਆਗੂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ। ਅੱਜ ਅਸੀਂ ਇੱਥੇ ਚੌਂਕ ਚੇਲਿਆਂ ਦੇ ਵਿੱਚ ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਹਰ ਸਾਲ ਜਿਹੜਾ ਇੱਥੇ ਚੌਂਕ ਚੇਲਿਆਂ ਦੇ ਵਿੱਚ ਮਜ਼ਦੂਰ ਦਿਹਾੜਾ ਮਨਾਇਆ ਜਾਂਦਾ, ਸਾਡੇ ਵੱਡੇ ਭਾਈ ਸਾਹਿਬ ਬਲਦੇਵ ਸਿੰਘ ਜੀ, ਉਹਨਾਂ ਵੱਲੋਂ ਇਹ ਸਾਰਾ ਪ੍ਰਬੰਧ ਕੀਤਾ ਜਾਂਦਾ ਹੈ। ਤੋ ਅੱਜ ਅਸੀਂ ਸਾਰੇ ਹੀ ਜਿਹੜੀਆਂ ਜਨਤਕ ਜਥੇਬੰਦੀਆਂ, ਕਿਉਂਕਿ ਇਹ ਜਿਹੜਾ ਮਈ ਦਾ ਦਿਹਾੜਾ ਆ, ਇਹ ਅਮਰੀਕਾ ਦਾ ਸ਼ਹਿਰ ਸ਼ਿਕਾਗੋ, ਜਿੱਥੇ ਕਿ ਮਜ਼ਦੂਰਾਂ ਵੱਲੋਂ ਇੱਕ ਵੱਡੀ ਹੜਤਾਲ ਕੀਤੀ, ਜਦੋਂ ਕਿ ਕੰਮ 16-16 ਘੰਟੇ ਕੰਮ ਲਿਆ ਜਾਂਦਾ ਸੀ, 18-18 ਘੰਟੇ ਕੰਮ ਲਿਆ ਜਾਂਦਾ ਸੀ, ਉਸ ਟਾਈਮ ਮਜ਼ਦੂਰਾਂ ਨੇ ਫਿਰ ਆਪਣੀ ਇਸ ਮੰਗ ਨੂੰ ਲੈ ਕੇ ਕਿ ਸਾਡੀ ਵੀ ਜਿਹੜੀ ਜ਼ਿੰਦਗੀ ਆ ਉਹ ਚੰਗੀ ਹੋਵੇ, ਸਾਨੂੰ ਵੀ ਇਹਦੇ ਕੰਮ ਦਾ ਜਿਹੜਾ ਉਹ ਟਾਈਮ ਮਿੱਥਿਆ ਜਾਣਾ ਚਾਹੀਦਾ। ਸੋ ਫਿਰ ਉਸ ਦੁਨੀਆ ਪੱਧਰ ਤੇ ਇਹ ਜਿਹੜਾ ਲਹਿਰ ਨੇ ਜਿਹੜਾ ਆ ਉਹ ਰੰਗ ਦਿਖਾਇਆ ਔਰ ਜਿਹੜਾ ਸ਼ਿਕਾਗੋ ਦੇ ਵਿੱਚ ਜਿਹੜੇ ਸਾਥੀ ਸ਼ਹੀਦ ਹੋਏ ਆ, ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਜਿਹੜਾ ਕੌਮਾਂਤਰੀ ਦਿਹਾੜਾ ਜਿਹੜਾ ਮਜ਼ਦੂਰ ਡੇ ਮਨਾਇਆ ਜਾ ਰਿਹਾ। ਔਰ ਅੱਜ ਫੇਰ ਭਾਵੇਂ ਉਹ 8 ਘੰਟੇ ਦਿਹਾੜੀ ਉਹਨਾਂ ਦੇ ਸ਼ਹੀਦੀਆਂ ਬਦੌਲਤ ਮਿਲੀ ਆ, ਪਰ ਅੱਜ ਫੇਰ ਜਿਹੜਾ ਆ ਕਾਰਪੋਰੇਟ ਘਰਾਣਿਆਂ ਦੀਆਂ ਦਲਾਲ ਸਰਕਾਰਾਂ ਜਿਹੜੀਆਂ ਉਹ ਚਾਰ ਕੋਡ ਲੈ ਕੇ ਆ ਰਹੇ, ਉਹਦੇ ਵਿੱਚ ਫੇਰ 12 ਘੰਟੇ ਦੀ ਦਿਹਾੜੀ ਫੇਰ ਉਹਦੇ ਵਧਾਉਣਗੇ। ਸੋ ਇਹ ਸਾਰਾ ਕੁਝ ਮਜ਼ਦੂਰ ਦੇ ਵਿਰੋਧ 'ਚ ਜਾ ਰਿਹਾ। ਸੋ ਅਸੀਂ ਅੱਜ ਇੱਥੋਂ, ਇਸ ਸਟੇਜ ਤੋਂ, ਜਿੱਥੇ ਕੌਮਾਂਤਰੀ ਮਜ਼ਦੂਰ ਦਿਹਾੜੇ ਦੇ ਲੋਕਾਂ ਨੂੰ ਇੱਥੇ ਸੱਦਾ ਵੀ ਦੇਵਾਂਗੇ ਕਿ ਆਓ, ਆਉਣ ਵਾਲੀਆਂ ਜਿਹੜੀਆਂ ਚੁਣੌਤੀਆਂ ਮਜ਼ਦੂਰਾਂ ਦੇ ਸਾਹਮਣੇ ਖੜੀਆਂ ਆ, ਉਹ ਜਿਵੇਂ ਕਿ ਚਾਰ ਕੋਡ ਜਿਹੜੇ ਆ, 44 ਕੋਡਾਂ ਨੂੰ ਬਦਲ ਕੇ ਚਾਰ ਕੋਡਾਂ ਦੇ ਵਿੱਚ ਬਦਲ ਕੇ ਜਿਹੜਾ ਮਜ਼ਦੂਰਾਂ ਤੇ ਜਿਹੜਾ ਫੇਰ ਉਹ ਜਿਹੜੇ ਹੱਕ ਲਏ ਸੀ, ਲੜ ਕੇ ਲੋਕਾਂ ਨੇ ਲਏ ਸੀ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ। ਤੇ 20 ਮਈ ਨੂੰ ਜਿਹੜਾ ਆ ਇਹਦੇ ਸਬੰਧ ਵਿੱਚ ਟ੍ਰੇਡ ਯੂਨੀਅਨ ਆ, ਮਜ਼ਦੂਰ, ਮੁਲਾਜ਼ਮ ਤੇ ਕਿਸਾਨ ਵੱਡੀ ਗਿਣਤੀ ਜਿਹੜਾ ਆ ਦੇਸ਼ ਪੱਧਰੀ ਹੜਤਾਲ ਕਰਨਗੇ, ਉਹਦੇ ਵਿੱਚ ਇਹ ਸਾਰੇ ਮੁੱਦੇ ਅਸੀਂ ਉਠਾਵਾਂਗੇ। ਸੋ ਅੱਜ ਅਸੀਂ ਮਈ ਦੇ ਦਿਹਾੜੇ ਦੇ ਵਿੱਚ ਲੋਕਾਂ ਨੂੰ ਸੱਦਾ ਦਿੰਦੇ ਕਿ ਆਓ ਆਪਣੀਆਂ ਮੰਗਾਂ ਮਸਲਿਆਂ ਲਈ ਮੈਦਾਨ ਦੇ ਵਿੱਚ ਉਤਰੀਏ ਤੇ ਜਿਹੜੇ ਉਹਨਾਂ ਸਾਡੇ ਸ਼ਹੀਦ ਹੋਏ ਆ ਸਾਥੀ, ਉਹਨਾਂ ਨੂੰ ਲਾਲ ਸਲਾਮ ਭੇਟ ਕਰਦੇ, ਉਹਨਾਂ ਨੂੰ ਸਜਦਾ ਕਰਦੇ ਹਾਂ। ਧੰਨਵਾਦ।